ਕਿ ਸੋਮ ਪ੍ਰਕਾਸ਼ ਜੀ ਨੇ ਕਿਹੜੇ ਕੰਮ ਕੀਤੇ ਆ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ, ਕਿਉਂਕਿ ਇੱਕ ਵੱਡਾ ਕੰਮ ਸੀ ਫਗਵਾੜਾ ਹੁਸ਼ਿਆਰਪੁਰ ਜੋੜਨਾ, ਸੱਤ ਸਾਲ ਲੰਘ ਗਏ, ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ।
ਉਹਦੇ ਲਈ
ਉਹ ਕੋਈ ਵੀ ਉਹ ਇਹੋ ਜਿਹਾ ਕੰਮ ਜਿਹੜਾ ਮਾਰਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਹਿ ਸਕਣ। ਮੁੱਖ ਮੰਤਰੀ ਨੂੰ ਪਰਵਾਹ ਕੋਈ ਨਹੀਂ, ਮੁੱਖ ਮੰਤਰੀ ਤਾਂ ਜਾ ਕੇ ਤਿਹਾੜ ਜੇਲ੍ਹ ਦੇ ਮੂਹਰੇ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੇ ਮੂਹਰੇ ਰੋਂਦਾ। ਕਿਸੇ ਨੇ ਇੱਧਰੋਂ ਫੜ ਕੇ ਲੈ ਜਾਂਦਾ, ਕਿਸੇ ਇੱਧਰੋਂ ਫੜ ਕੇ ਲੈ ਜਾਂਦਾ, ਆਮ ਆਦਮੀ ਪਾਰਟੀ ਦੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ? ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਟਿਕਟਾਂ ਤਾਂ ਉਹਨਾਂ ਨੂੰ ਮਿਲਦੀਆਂ ਸੀ ਆਪਣੇ ਕੋਟੇ ਚੋਂ, ਪਰ ਜਿੱਤ ਦਵਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ। ਜਿਹੜਾ ਬੰਦਾ ਇੱਕ ਫਰਾਡ ਕਰਕੇ ਅੰਦਰ ਜੇਲ੍ਹ ਦੇ ਗਿਆ, ਉਹਦੇ ਬਾਰੇ ਸਾਡਾ ਮੁੱਖ ਮੰਤਰੀ ਰੋ ਰਿਹਾ। ਜੇ ਸੰਗਰੂਰ ਦੇ ਵਿੱਚ ਪੱਚੀ ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਜਾਣ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨੂੰ ਆਂਸੂ ਨਹੀਂ ਮਿਲਦੇ। ਕਿ ਸੋਮ ਪ੍ਰਕਾਸ਼ ਜੀ ਨੇ ਕਿਹੜੇ ਕੰਮ ਕੀਤੇ ਆ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ, ਕਿਉਂਕਿ ਉਹਨਾਂ ਦਾ ਰਿਹਾਇਸ਼ ਫਗਵਾੜੇ ਦੇ ਵਿੱਚ ਵਾ। ਸੋ ਇਸ ਕਰਕੇ ਸਾਡੀ ਭਾਈਵਾਲੀ ਸੀ। ਜਿਸ ਵੇਲੇ ਉਹਨਾਂ ਨੇ ਸਾਡੇ ਪੰਜਾਬੀਆਂ ਦੇ ਹਿੱਤਾਂ ਨੂੰ ਤਿਲਾਂਜਲੀ ਦੇ ਕੇ ਕੋਈ ਫੈਸਲੇ ਲਏ, ਅਸੀਂ ਭਾਈਵਾਲੀ ਛੱਡੀ। ਅੱਜ ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਟਿਕਟਾਂ ਤਾਂ ਉਹਨਾਂ ਨੂੰ ਮਿਲਦੀਆਂ ਸੀ ਆਪਣੇ ਕੋਟੇ ਚੋਂ, ਪਰ ਜਿੱਤ ਦਵਾਉਂਦੇ ਸੀ ਸ਼੍ਰੋਮਣੀ ਅਕਾਲੀ ਦਲ। ਅੱਜ ਹਲਕਾ ਹੁਸ਼ਿਆਰਪੁਰ ਦੇ ਵਿੱਚ ਜਿਵੇਂ ਧਾਮੀ ਜੀ ਨੇ ਦੱਸਿਆ, ਪੇਂਡੂ ਖੇਤਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਮੇਰਾ ਆਪਣਾ ਹਲਕਾ ਚੱਬੇਵਾਲ ਜਿਹਦੇ ਵਿੱਚ ਕਦੇ ਚਾਰ ਹਜ਼ਾਰ ਤੋਂ ਵੱਧ ਵੋਟ ਜਿਹੜੀ ਆ ਉਹ ਬੀਜੇਪੀ ਨੂੰ ਨਹੀਂ ਪਈ। ਇਹੀ ਹੋਰ ਜਿਹੜੇ ਬਹੁਤ ਸਾਰੇ ਹਲਕੇ ਆ, ਚਾਹੇ ਭੁਲੱਥ ਆ, ਸ਼੍ਰੀ ਹਰਗੋਬਿੰਦਪੁਰ ਆ, ਟਾਂਡਾ ਆ, ਜਿੱਥੇ ਉਹਨਾਂ ਦੀ ਬਿਲਕੁਲ ਹਜ਼ਾਰਾਂ ਚਾਰ ਹਜ਼ਾਰ ਪੰਜ ਹਜ਼ਾਰ ਤੋਂ ਵੱਧ ਵੋਟ ਉਹ ਨਹੀਂ ਹੈਗੀ। ਸੋ ਸਾਨੂੰ ਸਾਰਾ ਪਤਾ ਇਸ ਗੱਲ ਦਾ, ਅਸੀਂ ਅਲਾਇੰਸ ਦੇ ਵਿੱਚ ਉਹਨਾਂ ਨੂੰ ਸੀਟਾਂ ਦਿੰਦੇ ਸੀ, ਉਹ ਜਿੱਤਦੀਆਂ ਸੀਆਂ। ਬਾਕੀ ਬੀਜੇਪੀ ਜਿਹੜੀ ਆ ਉਹ ਅੱਜ ਸਾਰੇ ਦੇਸ਼ ਦੇ ਵਿੱਚ ਜੋ ਆਪਾਂ ਜਿਹੜੀਆਂ ਕੱਲ੍ਹ ਤੱਕ ਦੋ ਚਾਂਦਾਂ ਦੀਆਂ ਇਲੈਕਸ਼ਨ ਵੋਟਾਂ ਪਈਆਂ, ਜੋ ਆਵਾਜ਼ ਆ ਰਹੀ ਆ ਉਹ ਕੋਈ ਬਹੁਤੀ ਵਧੀਆ ਨਹੀਂ ਆ ਰਹੀ। ਸੋ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਲੋਕ ਬੀਜੇਪੀ ਨੂੰ ਉਹ ਮੂੰਹ ਨਹੀਂ ਲਾਉਣਗੇ, ਇਹ ਮੈਨੂੰ ਜੋ ਲੋਕਾਂ ਦੀ ਆਵਾਜ਼ ਆ ਰਹੀ।
ਠੰਡਾ ਠੰਡਾ ਸਾਹਿਬ ਜੀ, ਜਿਹੜੇ ਕੰਮ ਕੀਤੇ ਪੰਜ ਸਾਲ ਕੀਤੇ ਨਹੀਂ ਕੀਤੇ, ਉਹਦੇ ਬਾਰੇ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਕੀ ਦੇਖਦੇ ਹੋ?
ਦੇਖੋ, ਇੱਕ ਵੱਡਾ ਕੰਮ ਸੀ ਫਗਵਾੜਾ ਹੁਸ਼ਿਆਰਪੁਰ ਜੋੜਨਾ, ਸੱਤ ਸਾਲ ਲੰਘ ਗਏ, ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ। ਫਿਰ ਹੁਸ਼ਿਆਰਪੁਰ ਦੇ ਵਿੱਚ ਹਸਪੀਟਲ ਦੀ ਗੱਲ ਸੀ ਬਣਦੀ, ਉਹ ਨਹੀਂ ਬਣ ਸਕਿਆ। ਹੋਰ ਜਿਹੜੇ ਜਲੰਧਰ ਹੁਸ਼ਿਆਰਪੁਰ ਦੀ ਜਿਹੜੀ ਰੋਡ ਸੀ ਉਹ ਜਿਉਂ ਦੀ ਤਿਉਂ ਪਈ ਰਹਿ ਗਈ। ਕੋਈ ਇੱਦਾਂ ਦਾ ਕੰਮ ਨਜ਼ਰ ਆ ਨਹੀਂ ਰਿਹਾ ਜਿਹੜਾ ਦਸ ਸਾਲ ਦੇ ਵਿੱਚ ਜਿਹੜੀ ਬੀਜੇਪੀ ਦੀ ਮਤਲਬ ਸਰਕਾਰ ਰਹੀ ਹੈ ਤੇ ਸਾਡੇ ਦੋਨੋਂ ਹੀ ਹੁਸ਼ਿਆਰਪੁਰ ਦੇ ਮੈਂਬਰ ਮਿਨਿਸਟਰ ਰਹੇ ਆ, ਮੰਤਰੀ ਰਹੇ ਆ, ਉਹ ਕੋਈ ਵੀ ਉਹ ਇਹੋ ਜਿਹਾ ਕੰਮ ਜਿਹੜਾ ਮਾਰਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਹਿ ਸਕਣ।
ਪਰ ਉਹਦੇ ਲਈ ਠੰਡਾ ਸਾਹਿਬ, ਕਸੂਰ ਉਹਦੇ ਵਿੱਚ ਇਕੱਲਾ ਭਾਜਪਾ ਦਾ ਕਿਉਂ ਆ? ਅਲਾਇੰਸ ਵਿੱਚ ਤਾਂ ਤੁਸੀਂ ਵੀ ਸੀਗੇ, ਉਸ ਤੋਂ ਪਹਿਲਾਂ ਤੁਹਾਡੀ ਸਰਕਾਰ ਪੰਜ ਸਾਲ ਰਹੀ ਆ। ਦੂਸਰਾ ਮੇਰਾ ਨਾਲ ਹੀ ਇਹ ਸਵਾਲ ਆ ਖੈਰ, ਹੁਣ ਤੁਹਾਡਾ ਕੀ ਵਿਜ਼ਨ ਹੈ ਲੋਕ ਸਭਾ ਹੁਸ਼ਿਆਰਪੁਰ ਲਈ? ਹੁਣ ਤੁਸੀਂ ਇਲੈਕਸ਼ਨ ਉਤਰਨੇ ਆ, ਕੀ ਵਿਜ਼ਨ ਹੈ ਤੁਹਾਡਾ, ਕੀ ਲੈ ਕੇ ਆਉਂਗੇ ਹੁਸ਼ਿਆਰਪੁਰ ਲਈ? ਔਰ ਪਹਿਲਾਂ ਕਿਉਂ ਨਹੀਂ ਹੋ ਸਕੇ ਕੰਮ? ਕਿਉਂਕਿ ਅਲਾਇੰਸ ਵਿੱਚ ਤੁਸੀਂ ਵੀ ਸੀ, ਤੁਸੀਂ ਵੀ ਐਮਐਲਏ ਵੀ ਸੀ ਉਦੋਂ, ਤੁਸੀਂ ਪੁੱਛਿਆ ਨਹੀਂ ਵੀ ਕੰਮ ਨਹੀਂ ਹੋ ਰਿਹਾ ਤਾਂ ਅਸੀਂ।
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ ਨਾ, ਉਹਦਾ ਆਪਣਾ ਦਾਇਰਾ ਉਹਦਾ ਆਪਣਾ ਦਾਇਰਾ ਹੁੰਦਾ। ਸਾਡੇ ਤੁਸੀਂ ਦੇਖਦੇ ਆ ਕਿ ਜਦੋਂ ਅਸੀਂ ਬਠਿੰਡੇ ਜਾਂਦੇ ਆ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਆ ਮੈਂਬਰ ਪਾਰਲੀਮੈਂਟ ਰਹੇ ਆ, ਤਾਂ ਅੱਜ ਉੱਥੇ ਏਮਜ਼ ਵਰਗੇ ਹਸਪੀਟਲ, ਪੀਜੀਆਈ ਔਰ ਬਠਿੰਡਾ ਜਾ ਕੇ ਦੇਖੋ ਉਹਦੀ ਹਾਲਤ ਕੀ ਆ, ਚੰਡੀਗੜ੍ਹ ਨਾਲੋਂ ਵਧੀਆ ਬਣਿਆ ਨਜ਼ਰ ਆ ਰਿਹਾ ਸਾਰਿਆਂ ਨੂੰ। ਸੋ ਇਸ ਕਰਕੇ ਇਹ ਵੀ ਕਰ ਸਕਦੇ ਸੀ, ਨਹੀਂ ਕਰ ਸਕੇ। ਉਹਨਾਂ ਨੂੰ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ। ਸੋ ਸਾਡੇ ਤਾਂ ਮੈਂਬਰ ਹੀ ਜਿਹੜੇ ਆ ਘੱਟ ਸੀਗੇ, ਦੋ ਮੈਂਬਰ ਸੀ। ਦੋ ਮੈਂਬਰ ਤਾਂ ਪੰਜਾਬ ਪੁਲਿਸ ਦਾ ਕੰਮ ਨਹੀਂ ਸੀ ਇਹਨਾਂ ਕਰ ਸਕਦੇ, ਇਹ ਤਾਂ ਮਿਨਿਸਟਰ ਸੀਗੇ, ਇਹਨਾਂ ਨੂੰ ਕਰਨਾ ਬਣਦਾ ਸੀ ਇਹਨਾਂ ਤੇ ਇਹਨਾਂ ਨੂੰ। ਸੋ ਇਸ ਕਰਕੇ ਮੈਂ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜੋ ਪੰਜਾਬ ਵਿੱਚ ਤੁਹਾਡਾ, ਤੁਸੀਂ ਆਪਣੇ ਫਗਵਾੜੇ ਦੀ ਗੱਲ ਕਰ ਲਓ, ਜੇ ਅੱਜ ਇੱਥੇ ਵਧੀਆ ਸੜਕਾਂ ਬੜੀਆਂ ਨਜ਼ਰ ਆਉਂਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਹਦੇ ਵਿੱਚ ਦੇਣ ਵਾ।
ਹੁਣ ਵਿਜ਼ਨ ਕੀ?
ਜੋ ਜੋ ਡਿਵੈਲਪਮੈਂਟ, ਮੇਰੀ ਗੱਲ ਸੁਣੋ, ਜੋ ਡਿਵੈਲਪਮੈਂਟ ਚਾਹੇ ਸ਼ਹਿਰਾਂ ਦੀ ਆ, ਚਾਹੇ ਪਿੰਡਾਂ ਦੀ ਆ, ਜਾਂ ਜਿਹੜੇ ਹੋਰ ਵੀ ਪ੍ਰੋਜੈਕਟ ਜਿੰਨੇ ਵੀ ਪੰਜਾਬ 'ਚ ਬਣੇ ਆ, ਕੋਈ ਦੂਜੀਆਂ ਪਾਰਟੀਆਂ ਗਿਣ ਕੇ ਦੱਸਣ ਕਿ ਉਹਨਾਂ ਦਾ ਕਿਹੜਾ, ਉਹਨਾਂ ਦਾ ਕੋਈ, ਮੈਂ ਕਹਿੰਦਾ ਦੋ ਚਾਰ ਨਾਂ ਦੱਸ ਦੇਣ ਵੀ ਜਿਹੜਾ ਕਿ ਦੂਜੀ ਪਾਰਟੀਆਂ ਦਾ ਕੰਮ ਹੋਇਆ ਹੋਵੇ। ਇਹ ਤਾਂ ਸਾਰਾ ਕੁਝ ਜੋ ਹੋਇਆ ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਈ ਆ, ਉਹ ਉਸ ਵੇਲੇ ਬਣਿਆ। ਅਸੀਂ ਜਿਹੜੀ ਲੜਾਈ ਲੜ ਰਹੇ ਆ, ਸਾਡਾ ਪਹਿਲਾ ਮੰਤਵ ਆ ਆਪਣੇ ਪੰਜਾਬ ਨੂੰ ਬਚਾਉਣਾ। ਅੱਜ ਪੰਜਾਬ ਦਾ ਜਿਹੜਾ ਆ ਬਿਲਕੁਲ ਕਰਜ਼ਾ ਚੜ ਰਿਹਾ, ਮੁੱਖ ਮੰਤਰੀ ਨੂੰ ਪਰਵਾਹ ਕੋਈ ਨਹੀਂ। ਮੁੱਖ ਮੰਤਰੀ ਤਾਂ ਜਾ ਕੇ ਤਿਹਾੜ ਜੇਲ੍ਹ ਦੇ ਮੂਹਰੇ ਤੁਹਾਡੇ ਮੀਡੀਆ ਵਾਲੇ ਭਰਾਵਾਂ ਦੇ ਮੂਹਰੇ ਰੋਂਦਾ ਰੋਂਦਾ ਕਿਸ ਗੱਲ ਲਈ ਆ? ਤੂੰ ਸਰਦਾਰ ਆ, ਹਰ ਭਗਵੰਤ ਸਿੰਘ ਮਾਨ ਆ, ਤੂੰ ਰੋਂਦਾ ਇਸ ਗੱਲ ਲਈ ਕਿ ਕੇਜਰੀਵਾਲ ਨੂੰ ਅੰਦਰ ਸਹੂਲਤਾਂ ਨਹੀਂ ਮਿਲ ਰਹੀਆਂ। ਆਹੀ ਮਸਲਾ ਸੀ ਨਾ ਰੋਣ ਦਾ। ਜਿਹੜਾ ਬੰਦਾ ਇੱਕ ਫਰਾਡ ਕਰਕੇ ਅੰਦਰ ਜੇਲ੍ਹ ਦੇ ਗਿਆ, ਉਹਦੇ ਬਾਰੇ ਸਾਡਾ ਮੁੱਖ ਮੰਤਰੀ ਰੋ ਰਿਹਾ। ਜੇ ਸੰਗਰੂਰ ਦੇ ਵਿੱਚ ਪੱਚੀ ਬੰਦੇ ਜਿਆਦਾ ਸ਼ਰਾਬ ਪੀ ਕੇ ਮਰ ਜਾਣ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨੂੰ ਆਂਸੂ ਨਹੀਂ ਮਿਲਦੇ। ਜੇ ਇੱਕ ਬੰਦਾ ਸਾਡਾ ਹਰਿਆਣੇ ਬਾਰਡਰ ਤੇ ਹਰਿਆਣੇ ਦੀ ਪੁਲਿਸ ਗੋਲੀ ਨਾਲ ਮਾਰ ਦੇਵੇ, ਉੱਥੇ ਨਹੀਂ ਰੋਂਦਾ। ਸੋ ਇਹ ਬਹੁਤ ਮਸਲੇ ਨੇ ਜਿਹੜੇ ਅੱਜ ਪੰਜਾਬ ਦੇ ਮਸਲੇ ਆ। ਇਹ ਅਸੀਂ ਇਸੇ ਕਰਕੇ ਕਹਿੰਦੇ ਆ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਜਿਹੜਾ ਮੁੱਢ ਵੱਜਣਾ ਤੇ ਸਤਾਈ ਦੇ ਵਿੱਚ ਲੋਕਾਂ ਨੇ ਪੰਜਾਬ ਵਿੱਚ ਮੁੜ ਕੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਲਿਆਉਣੀ ਹੈ, ਸਾਰੇ ਮਸਲਿਆਂ ਦਾ ਹੱਲ ਉੱਥੇ ਆ ਕੇ ਨਿਕਲਣਾ। ਦੇਖੋ, ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਮੰਗਵੇਂ ਅਦਾਰੇ ਆ, ਕਿਸੇ ਨੇ ਇਧਰੋਂ ਫੜ ਕੇ ਲੈ ਜਾਂਦਾ, ਕਿਸੇ ਇਧਰੋਂ ਫੜ ਕੇ ਲੈ ਜਾਂਦਾ, ਆਮ ਆਦਮੀ ਪਾਰਟੀ ਦੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ?
ਸਰ, ਕੇਪੀ ਸਾਹਿਬ ਵੀ ਅੱਧਾ ਘੰਟਾ ਪਹਿਲਾਂ ਜੁਆਇਨ ਕੀਤੇ ਸੀਗੇ ਔਰ ਕਿਹਾ ਗਿਆ ਪੰਥ ਦੀਆਂ ਸੇਵਾਵਾਂ ਨੂੰ ਦੇਖੇ ਨੂੰ ਟਿਕਟ ਦੇ ਦਿੱਤੀ, ਉਹ ਵੀ ਮੰਗਵੇਂ ਆਏ ਸਾਡੇ।
ਦੇਖੋ ਕੇਪੀ, ਦੇਖੋ ਮੇਰੀ ਗੱਲ ਸੁਣੋ, ਕੇਪੀ ਚੌਦਾਂ ਦੇ ਵਿੱਚ ਪਾਰਲੀਮੈਂਟ ਲੜਿਆ ਸੀ, ਦਸ ਸਾਲ ਉਹਦੀ ਪਾਰਟੀ ਨੇ ਉਹਨੂੰ ਬਿਲਕੁਲ ਨਹੀਂ ਪੁੱਛਿਆ, ਉਹ ਘਰ ਬੈਠਾ ਸੀ। ਇਸ ਕਰਕੇ ਉਹਦਾ ਕਾਂਗਰਸ ਪਾਰਟੀ ਦੇ ਵਿੱਚ ਕੋਈ ਬਹੁਤੀ ਇਸ ਵੇਲੇ ਗੱਲ ਨਹੀਂ ਸੀ। ਜੇ ਸਾਡਾ ਉਹਨਾਂ ਨੇ ਪੱਟ ਲਿਆ ਟੀਨੂ ਨੂੰ, ਤੇ ਫਿਰ ਅਸੀਂ ਵੀ ਤਾਂ ਇੰਨਾ ਤਾਂ ਰ- ਕਰਨਾ ਸੀ ਨਾ।
ਨਹੀਂ, ਫਿਰ ਆ ਸਟੇਟਮੈਂਟ ਨਾ ਦਿਓ ਜਿਹੜੀ ਤੁਸੀਂ ਸਟੇਟਮੈਂਟ ਦੇ ਰਹੇ ਆ ਹੁਣ।
ਨਹੀਂ ਵੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਦਸ ਸਾਲ ਤੋਂ ਨਹੀਂ ਨਹੀਂ ਤੁਸੀਂ ਦਸ ਸਾਲ ਤੋਂ ਕੋਈ ਕੇਪੀ ਦੀ ਗੱਲ ਕੋਈ ਪ- ਪਾਰਟੀ ਵਿੱਚ ਦੇਖੀ ਆ?
ਤੁਸੀਂ ਸਟੇਟਮੈਂਟ ਜਿਹੜੀ ਦੇ ਰਹੇ ਹੋ ਤਾਂ ਆਪੇ ਹੀ ਆਪੇ ਤੁਸੀਂ ਉਹਦਾ ਜਵਾਬ ਦੇ ਦਿੱਤਾ। ਗੱਲ ਸਰ ਇਹ ਨਹੀਂ ਹੁੰਦੀ, ਗੱਲ ਤਾਂ ਕਾਂਗਰਸ ਦਾ ਸੀ ਨਾ।
ਦਾ ਇਹ ਧਾਰਮਿਕ ਸੰਸਥਾ ਆ ਤੇ ਸਿੱਖ ਗੁਰਦੁਆਰਾ ਐਕਟ ਆ। ਇਹਦੇ ਵਿੱਚ ਕਿਸੇ ਵੇਲੇ ਸਰਕਾਰ ਦੇ ਨੁਮਾਇੰਦੇ, ਜਿਹੜੀ ਸਰਕਾਰੀ ਮੁਲਾਜ਼ਮ ਵੀ ਸੀ, ਉਹ ਵੀ ਇਹਦੇ ਮੈਂਬਰ ਰਹੇ ਆ। ਇਹਦੇ ਵਿੱਚ ਕੋਈ ਬਾਰ ਨਹੀਂਗਾ ਕਿ ਇਹਦੇ ਤੇ ਕੋਡ ਆਫ ਕੰਡਕਟ ਜਿਹੜਾ ਉਹ ਹੀ ਲਾਗੂ ਹੋਊਗਾ ਜਿਹੜਾ ਪੰ- ਸਰਕਾਰ ਦੀਆਂ ਨੁਮਾਇੰਦਿਆਂ ਤੇ ਲਾਗੂ ਹੁੰਦਾ। ਇਹ ਸਿੱਧੇ ਤੌਰ ਦੇ ਉੱਤੇ ਜੇ ਮੈਂਬਰ ਇੱਕ ਸਰਕਾਰੀ ਮੁਲਾਜ਼ਮ ਪਿੱਛੇ ਸਾਡੇ ਇੱਥੋਂ ਆਪਣੇ ਭੁਲੱਥ ਤੋਂ ਹੁੰਦੇ ਸੀ, ਉਹ ਮੁਲਾਜ਼ਮ ਵੀ ਸੀਗੇ ਤੇ ਸਾਡੇ ਮੈਂਬਰ ਵੀ ਸੀ, ਤੇ ਇਹਦੇ ਵਿੱਚ ਇਹ ਕੋਡ ਆਫ ਕੰਡਕਟ 'ਚ ਨਹੀਂ ਆਉਂਦਾ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਦੂਜੇ ਦੇ ਪੂਰਕ ਆ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਹਮੇਸ਼ਾ ਹੀ ਅਸੀਂ ਸੁਮੇਲ ਦੇ ਨਾਲ ਚੱਲਦੇ ਤੇ ਸੁਮੇਲ ਹੁਣ ਐਤਕੀ ਵੀ ਪੂਰਾ ਨਿਭਾਇਆ ਜਾਊਗਾ।
ਧਾਮੀ ਸਾਹਿਬ, ਇਹ ਆਪਣਾ ਜਿੱਦਾਂ ਤੁਸੀਂ ਚਲੋ ਇਸ ਪੋਲੀਟੀਕਲ ਸਟੇਜ ਤੇ ਬੈਠੇ ਹੋ, ਇੱਕ ਧਰਮ ਤੇ ਰਾਜਨੀਤੀ ਦਾ ਇਕੱਠਾ ਤੁਸੀਂ ਮੇਲ ਕਰ ਰਹੇ ਆ, ਇਹ ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਉਂਕਿ ਤੁਸੀਂ ਇੱਕ ਕਰ ਰਹੇ ਆ ਵੀ ਆਪਣਾ ਵੀ ਇੱਕ ਅਕਾਲੀ ਦਲ ਕੱਲ੍ਹ ਨੂੰ, ਕਿਉਂਕਿ ਤੁਸੀਂ ਇੱਕ ਨੁਮਾਇੰਦਗੀ ਕਰਦੇ ਆ ਐਸਜੀਪੀਸੀ ਨੂੰ, ਵੀ ਤੁਸੀਂ ਇਹ ਕੀ ਮੈਸੇਜ ਦੇਣਾ ਚਾਹ ਰਹੇ ਆ ਆਪਣੇ ਵੱਲੋਂ?
ਦੇਖੋ, ਮੇਰੀ ਬੇਨਤੀ ਸੁਣੋ, ਸਾਡਾ ਤਾਂ ਸ਼ੁਰੂ ਤੋਂ ਹੀ ਧਰਮ ਤੇ ਰਾਜਨੀਤੀ ਇਕੱਠੀ ਰਹੀ ਆ।
ਜੀ।
ਕਿਸੇ ਵੇਲੇ ਮਾਸਟਰ ਤਾਰਾ ਸਿੰਘ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ।
ਜੀ।
ਜਥੇਦਾਰ ਮੋਹਨ ਸਿੰਘ ਤੋੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ। ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗਿਣਾ ਸਕਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰਿਆਵਲ ਦਸਤਾ ਆ ਸ਼੍ਰੋਮਣੀ ਅਕਾਲੀ ਦਲ ਤੇ ਇਹਦਾ ਪੂਰਾ ਸੁਮੇਲ ਆ, ਤੇ ਇਹ ਪਵਿੱਤਰ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਇੱਕ ਸੌ ਚਾਰ ਚਾਰ ਸਾਲ ਹੋ ਗਏ ਦੋਹਾਂ ਜਥੇਬੰਦੀਆਂ ਨੂੰ ਹੋਂਦ ਵਿੱਚ ਆਇਆਂ ਨੂੰ, ਤੇ ਸੁਮੇਲ ਜਿਹੜਾ ਆ ਕਈ ਵਾਰੀ ਮੇਰੇ ਵਰਗੇ ਕਮਜ਼ੋਰ ਆ ਜਾਂਦੇ, ਉਹ ਘਟਾਇਆ ਜਾਂਦਾ, ਪਰ ਇਦਾਂ ਨਹੀਂ ਕਦੇ ਵੀ ਹੋਈ। ਇਹ ਇੱਕ ਦੂਜੇ ਦੀਆਂ ਪੂਰਕ ਆ ਤੇ ਅਸੀਂ ਹਮੇਸ਼ਾ ਇੱਕ ਦੂਜੇ ਦੇ ਪੂਰਕ ਰਹੇ ਹਾਂ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਜਾਂ ਬੀਐਸਪੀ ਜਾਂ ਕੋਈ ਅਦਰ ਪਾਰਟੀ ਕੋਈ ਬੁਲਾਉਣਾ ਚਾਹੁੰਦੀ ਹੈ, ਕਿਉਂਕਿ ਐਜ ਤੁਸੀਂ ਰਿਪਰੈਜ਼ੈਂਟ ਕਰ ਰਹੇ ਆ, ਤੇ ਤੁਸੀਂ ਉਹਨੂੰ ਵੀ ਰਿਪਰੈਜ਼ੈਂਟ ਕਰੋਗੇ ਜੀ?
ਦੇਖੋ ਦੇਖੋ, ਇਹ ਕਿਉਂ ਮੈਂ ਕਰੂੰਗਾ ਰਿਪਰੈਜ਼ੈਂਟ? ਮੈਂ ਤਾਂ ਕਿਉਂਕਿ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਿਹਾ।
ਠੀਕ ਹੈ।
ਮੈਂ ਵੋਟਾਂ ਅਕਾਲੀ ਦਲ ਦੀ ਟਿਕਟ ਤੇ ਮੈਨੂੰ ਟਿਕਟ ਮਿਲੀ, ਉਹਦੇ ਮੈਂ ਵੋ- ਵੋਟਾਂ ਲੈ ਕੇ ਬਣ ਰਿਹਾ।
ਠੀਕ ਹੈ।
ਤੇ ਮੈਂ ਤਾਂ I am bound by religion, ਮਤਲਬ ਮੇਰਾ ਧਾਰਮਿਕ ਤੌਰ ਦੇ ਉੱਤੇ ਵੀ ਤੇ ਦੂਸਰੇ ਪੋਲੀਟੀਕਲ ਤੌਰ ਦੇ ਉੱਤੇ ਵੀ, ਕਿਉਂਕਿ ਮੇਰੀ ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਜਿਸ ਪਾਰਟੀ ਨੇ ਮੈਨੂੰ ਅਠਾਰਾਂ ਸਾਲ ਤੋਂ ਲਗਾਤਾਰ ਮੈਂਬਰ ਬਣਾਇਆ, ਤੇ ਮੈਂ ਉਹਨਾਂ ਦੀ ਵਿਚਾਰਧਾਰਾ ਤੇ ਵਿਚਾਰਧਾਰਾ ਦੇ ਨਾਲ ਹੀ ਬੰਦਾ ਰਹਿੰਦਾ, ਤੇ
ਜੀ।
ਅੰਮ੍ਰਿਤ
ਸਿੱਖ ਧਰਮ ਦੀ ਵਿਚਾਰਧਾਰਾ ਇਹ ਆ।
ਅੰਮ੍ਰਿਤਪਾਲ ਸਿੰਘ ਉਹਨਾਂ ਦੇ ਇਲੈਕਸ਼ਨ ਲੜਨ ਦੀ ਗੱਲ ਚੱਲ ਰਹੀ ਆ, ਅਗਰ ਉਹ ਇਲੈਕਸ਼ਨ ਵਿੱਚ ਖੜੇ ਹੁੰਦੇ ਆ, ਕੀ ਤੁਸੀਂ ਆਪਣੇ ਤੌਰ, ਬੇਸ਼ੱਕ ਉਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੁੰਦਾ, ਲੇਕਿਨ ਤੁਸੀਂ ਕੀ ਆਪਣੇ ਤੌਰ ਦੇ ਉੱਤੇ ਅਕਾਲੀ ਦਲ ਵੱਲੋਂ ਉਹਨਾਂ ਨੂੰ ਜਿਹੜਾ ਆ, ਅਹ, ਉਹਨਾਂ ਦੀ ਸਹਿਮਤੀ ਜਾਂ ਉਹਨਾਂ ਦੀ ਥਾਂ ਉਹਨਾਂ ਨੂੰ ਸਪੋਰਟ ਕਰਨ ਦੀ ਕਹੋਗੇ?
ਪ੍ਰੈਸ 'ਚ ਬੈਠਾ, ਪ੍ਰੈਸ 'ਚ। ਹੈਲੋ, ਹੈਲੋ।
ਦੇਖੋ, ਕੋਈ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੋਟਾਂ ਇਲੈਕਸ਼ਨ ਲੜਨ ਦਾ, ਪਰ ਕੁਝ ਮੁੱਦੇ ਹੁੰਦੇ ਜਿਹੜੇ ਅਸੀਂ ਬੈਠ ਕੇ ਵਿਚਾਰਦੇ ਹਾਂ, ਤੇ ਹੁਣ ਵੀ ਅਸੀਂ ਇਹਦੇ ਲਈ ਬੈਠ ਕੇ ਵਿਚਾਰ ਕਰਨੀ ਆ।